ਤੁਸੀਂ ਹੁਣ ਦਿੰਦੇ ਨਹੀਂ ਟਾਈਮ।
ਹੂੰ।
ਤੁਸੀਂ ਪਿਆਰ ਨਹੀਂ ਦਿੰਦੇ, ਉਹ ਮੇਰੇ ਤੋਂ ਭਾਲ ਰਹੀ ਆ।
ਅੱਛਾ, ਤੂੰ ਵੱਡਾ ਰਾਂਝਾ ਆ ਗਿਆ ਨਾ ਤੂੰ।
ਹੁਣ ਮੈਂ ਸੁਬਾਹ ਆਉਂਦਾ ਨੀਗਾ।
ਅੱਛਾ। ਹਾਂ।
ਪਹਿਲਾਂ ਕਹਿ ਦਿੰਦੀ ਹੈ ਕੰਮ ਬਾਅਦ ਚ ਕਰ ਲਾਂਗੇ, ਪਹਿਲਾਂ ਅੰਦਰਲਾ ਕੰਮ ਨਿਬੇੜ ਲਈਏ।
ਹਾਂ। ਅੱਛਾ।
ਉਹ ਬਹਾਨੇ ਲਿਆ ਕੇ ਮੈਨੂੰ ਬੈਡਾਂ ਨਾਲ ਇੱਥੇ ਆਏ ਜੇ ਮੈਨੂੰ ਮਨਾਉਣ ਦੀ ਕੋਸ਼ਿਸ਼।
ਹੂੰ।
ਆ ਲੈ।
ਲਿਆਓ ਮੈਡਮ ਜੀ। ਪੂਰੇ ਆ।
ਜਾਣਾਗਾ ਕਿਤੇ?
ਜਾਣਾ ਤਾਂ ਕਿਤੇ ਨਹੀਂ, ਬਸ ਇੱਥੇ ਹੀ ਪਾ ਕੇ ਆਇਆ ਕਰੂੰ। ਆਹ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਬਾਹਲੀਆਂ ਹੋ ਗਈਆਂ ਨੇ, ਘਸ ਗਈਆਂ ਨੇ ਮੈਡਮ ਜੀ।
ਚੱਲ ਕੱਲ ਨੂੰ ਇਹ ਪਾ ਕੇ ਆਈ ਨਵੇਂ ਕੱਪੜੇ, ਠੀਕ ਹੈ?
ਠੀਕ ਹੈ ਜੀ, ਉਹ ਫਿਰ ਮੈਂ ਕਰਦਾ ਪੈਸਿਆਂ ਦਾ ਹੱਲ ਤੁਹਾਡੇ।
ਨਹੀਂ ਨਹੀਂ, ਰੁਕ ਜਾ। ਚੱਲ ਮੈਂ ਬੈਠ ਤੁਸੀਂ, ਮੈਂ ਐਂ ਕਰਦੀ ਆ, ਕੋਈ ਨਾ ਕੋਈ ਬਹਾਨਾ ਮਾਰ ਦੂੰ ਤੇਰੇ ਸਾਹਿਬ ਨੂੰ।
ਹੁਣ ਮੈਂ ਪੁੱਛ ਲੂੰ ਫਿਰ ਹੋਰ ਕਿਸੇ ਨੂੰ, ਜੇ ਹੁੰਦਾ ਹੋਇਆ ਕਰ ਦੂੰਗਾ।
ਨਹੀਂ, ਉਹ ਚੱਲ ਫੇਰ ਕਰ ਦਾਂਗੇ, ਕੋਈ ਗੱਲ ਨਹੀਂ, ਫੇਰ ਦੇਖ ਦਿਆਂਗੇ। ਤੇ ਕੇਰਾ ਮੈਂ ਤੇਰੇ ਸਾਹਿਬ ਨੂੰ ਬਹਾਨਾ ਜਿਹਾ ਮਾਰ ਦੂੰਗੀ। ਹੁਣ ਤੂੰ ਵੀ ਕਿੱਥੋਂ ਕਰੇਂਗਾ ਹੱਲ, ਕਿ ਨਹੀਂ?
ਉਹ ਤਾਂ ਗੱਲ ਹੈਗੀ ਹੈ ਜੀ।
ਇੱਕੇ ਲਖਤ ਤਾਂ ਮਿਲਦੇ ਵੀ ਨਹੀਂ ਹੈਗੇ ਕਿਤੋਂ ਵੀ, ਹਨਾ? ਮੈਂ ਆਪੇ ਕੋਈ ਗੱਲ ਨਹੀਂ ਸਾਂਭ ਲੂੰਗੀ। ਚੱਲ ਤੂੰ ਟੈਨਸ਼ਨ ਨਾ ਲਈ ਕੇਰਾ, ਠੀਕ ਹੈ?
ਤੁਸੀਂ ਤਾਂ ਡਰਾ ਹੀ ਦਿੱਤਾ ਸੀ ਮੈਡਮ।
ਡਰਾਈ ਦਿੱਤਾ ਸੀ ਹਨਾ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੇ ਹਾਂ, ਕੱਪੜੇ ਰੱਖ ਲੈ ਜੇ ਕੋਈ ਕੰਮ ਰਹਿੰਦਾ ਨਹੀਂ, ਕੜਕ ਜੀ ਇੱਕ ਚਾਹ ਦਾ ਕੱਪ ਬਣਾ ਲਾ।
ਹਾਏ ਹਾਏ। ਠੀਕ ਹੈ ਜੀ।
ਠੀਕ ਹੈ।
ਹਾਏ ਹਾਏ।
ਕਿਉਂ ਆਈ ਨਹੀਂ ਲੋਟ ਆਉਂਦਾ ਸੀਗਾ, ਆਪਦੇ ਆਪ ਮੰਨ ਗਿਆ ਨਾ। ਕਿੱਪੂ।
ਹਾਂਜੀ।
ਉਹ ਤੇਰਾ ਸਾਹਿਬ ਬੁਲਾਈ ਜਾਂਦਾ ਗਾ ਤੈਨੂੰ।
ਹੁਣ ਉਹ ਕੀ ਕਹਿੰਦੇ ਨੇਗੇ?
ਆ ਜਾ, ਮਾੜੀ ਜਿਹੀ ਗੱਲ ਸੁਣ ਲੈ।
ਹੁਣ ਕੋਈ ਹੋਰ ਤਾਂ ਨਹੀਂ?
ਨਹੀਂ, ਕੋਈ ਨਹੀਂ ਗੱਲ, ਆ ਜਾ ਤੂੰ, ਮੈਂ ਨਾਲ ਚੱਲਦੀ ਆਂ ਤੇਰੇ, ਡਰਦਾ ਕਿਉਂ ਆ?
ਜੇ ਤੁਸੀਂ ਨਾਲ ਹੋ ਫਿਰ ਤਾਂ ਡਰ ਕਾਹਦਾ ਗਾ।
ਹਾਂ, ਆ ਜਾ। ਆ ਜਾ KiPPU.
ਨਾ ਕਿੱਧਰ ਰਹਿ ਗਏ?
ਆ ਗਏ।
ਹਾਂ, ਕਿਵੇਂ ਆ?
ਹਾਂਜੀ ਸਾਹਿਬ ਜੀ, ਬੁਲਾਇਆ ਸੀ ਤੁਸੀਂ?
ਆ ਰੱਖ ਦਿੰਦਾ ਬੋਰੀਆਂ ਜਿਹੀਆਂ ਉੱਧਰ ਯਾਰ, ਤੈਨੂੰ ਕਿੰਨੇ ਦਿਨ ਹੋ ਗਏ ਕਹਿੰਦੇ ਨੂੰ।
ਇਹ ਅੱਜ ਰੱਖ ਦੂੰਗਾ ਜੀ।
ਸਾਈਡ ਤੇ ਲਾ ਦੇ।
ਉਹ ਤਾਂ ਲਾ ਦੂੰਗਾ ਜੀ।
ਹੋਰ ਇੱਥੇ ਫਿਰ ਰਾਹ 'ਚ ਪਈਆਂ ਨੇਗੀਆਂ। ਤੇ ਕੋ ਪੈਸੇ ਜੇ?
ਉਹ ਮੋੜਨੇ ਸੀ, ਉਹ ਲੋਨ ਅਪਲਾਈ ਹੋਇਆ ਨੀ ਗਾ ਜੀ।
ਅੱਛਾ, ਕਦੋਂ ਤੱਕ?
ਬਸ ਆਹੀ ਥੋੜ੍ਹਾ ਜਿਹਾ ਟਾਈਮ ਚਾਹੀਦਾ ਗਾ ਹਾਲੇ ਸਾਹਿਬ ਜੀ।
ਥੋੜਾ ਕਿੰਨਾ ਕੁ?
2 ਕੁ ਹਫ਼ਤਿਆਂ ਦਾ ਜੀ।
ਪੱਕਾ ਮੁੜ ਜਾਣਗੇ?
ਹਾਂਜੀ, ਮੋੜ ਦਾਂਗੇ ਜੀ, ਪੱਕਾ ਜੀ।
ਮੈਂ ਨਹੀਂ, ਮੈਨੂੰ ਟਾਈਮ ਦੱਸ।
ਬਸ 14 ਕੁ ਦਿਨ ਹੋਰ ਖੜ੍ਹ ਜਾਓ ਜੀ।
ਲੋਨ ਕਾਹਦੇ ਵਾਸਤੇ ਚੱਕਣਾ ਤੈਂ ਹੁਣ ਹੋਰ?
ਉਹ ਸੀਗਾ ਘਰ ਵਾਲੇ ਦੇ ਰੁਪਈਏ ਰਹਿੰਦੇ ਸੀਗੇ ਜਿੱਥੋਂ, ਉਹ ਕਿਰਾਇਆ ਇਕੱਠਾ ਹੋਈ ਗਿਆ ਹੋਈ ਗਿਆ, ਉਹ ਭਰਿਆ ਨਹੀਂ ਗਿਆ।
ਹੂੰ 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 ਹੂੰ
ਹੁਣ ਮੈਂ ਮਾਲਕਣ ਤੋਂ ਰੁਪਈਏ ਲੈ ਕੇ ਪਹਿਲਾਂ ਕਿਰਾਇਆ ਭਰਿਆ, ਉਹ ਕਿਰਾਇਆ ਭਰਤਾ, ਉਹਦੇ ਗੱਲੋਂ ਫਾਹਾ ਲੈ ਸੁੱਟਿਆ ਮੇਰਾ।
ਹੂੰ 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 ਹੂੰ
ਹੁਣ ਇੱਧਰ ਰੁਪਈਏ ਦੇਣੇ ਆ, ਹੁਣ ਕੋਈ ਲੋਨ ਚੱਕ ਕੇ ਇਹ ਰੁਪਈਏ ਦੇਊਂਗਾ।
ਹੂੰ। ਚੱਲ ਐਂ ਕਰੀ,
ਉਹਦਾ ਲੋਨ ਜੀ ਭਰਨਾ ਸੀਗਾ ਜੀ।
ਚੱਲ ਤੂੰ ਐਂ ਕਰੀ, ਲੋਨ ਤਾਂ ਨਾ ਚੱਕੀ ਯਾਰ, ਕਾਹਨੂੰ ਫਿਰ ਐਵੇਂ ਘੜੀਸੀ ਜਾਣਗੇ ਤੈਨੂੰ, ਫਿਰ ਕਿੱਥੋਂ ਭਰੇਂਗਾ ਤੂੰ?
ਉਹ ਤਾਂ ਗੱਲ ਹੈਗੀ ਆ,
ਤੂੰ ਚੱਲ ਲੇਟ ਦੇ ਦੀ।
ਫਿਰ ਹੌਲੀ ਹੌਲੀ ਦੇ ਦੂੰਗਾ ਜੀ। ਹੌਲੀ ਹੌਲੀ ਪੈਸੇ ਕਿਸ਼ਤਾਂ 'ਚ ਉਹ 'ਚ ਕਟਾ ਦੂੰ ਤਨਖਾਹ 'ਚੋਂ ਜੀ ਮੈਂ।
ਚੱਲ ਕੋਈ ਗੱਲ ਨਹੀਂ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲੈ, ਜੇ ਹੋਰ ਚਾਹੀਦੇ ਹੋਏ ਹੋਰ ਲੈ ਲਈ ਯਾਰ, ਠੀਕ ਹੈ ਨਾ?
ਹੋਰ ਉੱਧਰ ਬਾਹਲਾ ਨਹੀਂ ਤਾਂ ਮੈਂ ਮਾਲਕਣ ਨੂੰ ਸਵਾਲ ਪਾਉਂਦੀ ਨਹੀਂ ਸੀਗਾ ਜੀ, ਉਹ ਘਰੋਂ ਕੱਢਦੇ ਸੀ ਜਮਾਂ ਹੀ ਜੀ।
ਹਾਂ ਚੱਲ ਤੂੰ ਜਾ, ਮੈਂ ਗੱਲ ਕਰਨੀ ਕੋਈ ਇਹਦੇ ਨਾਲ। ਬਹਿ ਜਾ ਉਰੇ।
ਹਾਂਜੀ ਦੱਸੋ ਜੀ।
ਦੇਖ ਕੇ ਪਵਾ, ਰੁਪਈਆਂ ਦਾ ਕੋਈ ਚੱਕਰ ਨਹੀਂ, ਦੋ ਦੇ ਭਾਵੇਂ ਛੇ ਲੈ ਜਾ, ਪਰ ਦੇਖ ਇੱਥੇ ਤੂੰ ਕੰਮ ਕਰਨ ਆਉਣਾ, ਤੈਨੂੰ ਅਸੀਂ ਮੈਂਬਰ ਸਮਝ ਆਪਦੀ ਫੈਮਿਲੀ ਦਾ, ਤੇਰੇ 'ਚ ਕੋਈ ਊਚ ਨੀਚ ਨਹੀਂ ਰੱਖੀ ਹੈਗੀ, ਅਤੇ ਤੂੰ ਨਾ ਮਾੜਾ ਜਿਹਾ ਧਿਆਨ ਨਾਲ ਰਹੀਂ, ਠੀਕ ਹੈ?
ਹਾਂਜੀ
ਕੋਈ ਗੱਲ ਨੂੰ ਊਚ ਨੀਚ ਮੈਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ, ਠੀਕ ਹੈ? ਤੈਨੂੰ ਵੀ ਪਤਾ, ਸੋਨੀ ਨੂੰ ਵੀ ਪਤਾ, ਪਤਾ ਮੈਨੂੰ ਵੀ ਕੀ ਚੱਲੀ ਜਾਂਦਾ ਇਸ ਘਰ 'ਚ, ਠੀਕ ਹੈ ਨਾ? ਰੁਪਈਆਂ ਦੀ ਕੋਈ ਗੱਲ ਨਹੀਂ, ਜੇ ਤੂੰ ਰੁਪਈਆਂ ਕਰਕੇ ਕਰਦਾ ਇਹ ਸਭ ਜਾਂ ਕੋਈ ਹੋਰ ਆ, ਉਹ ਰੁਪਈਏ ਮੈਥੋਂ ਲੈ ਜਾ, ਕੋਈ ਆਪਾਂ ਨੂੰ ਚੱਕਰ ਨਹੀਂ ਹੈਗਾ, ਭਾਵੇਂ ਮੋੜ ਚਾਹੇ ਨਾ ਮੋੜ, ਪਰ ਆਹ ਚੀਜ਼ ਹੀ ਨਾ ਕਰੀ, ਠੀਕ ਹੈ?
ਉਹ ਤਾਂ ਗੱਲ ਸਹੀ ਹੈ ਜੀ।
ਬੇਇੱਜ਼ਤੀ ਹੁੰਦੀ ਕੋਈ ਨਹੀਂ ਸਹਾਰ ਸਕਦਾ ਹੈਗਾ, ਠੀਕ ਹੈ ਨਾ? ਕਦੇ ਕੱਲ੍ਹ ਨੂੰ ਤੈਨੂੰ ਭਾਰੀ ਪੈ ਜੇ, ਠੀਕ ਹੈ ਨਾ?
ਨਹੀਂ ਜੀ, ਉਹ ਤਾਂ ਮੈਂ ਪੂਰਾ ਰੱਖਿਆ, ਮੈਂ ਤਾਂ ਸਿੱਧਾ ਸਾਦਾ ਬੰਦਾ ਜੀ, ਭਗਤ ਬੰਦਾ ਮੈਂ ਤਾਂ ਜੀ।
ਹਾਂ, ਭਗਤ ਮੰਦਰ ਭਗਤ ਹੀ ਰਹਿਣਾ, ਸ਼ੈਤਾਨ ਨਾ ਬਣ। ਮੈਨੂੰ ਪਤਾ ਹੀ ਹੈ ਮੇਰੀ ਪਿੱਠ ਪਿੱਛੇ ਕੀ ਚੱਲੀ ਜਾਂਦਾ ਹੈਗਾ, ਬਾਹਰ ਨਹੀਂ ਟੱਪਣ ਦਿੰਦੇ ਹੈਗੇ।
ਨਹੀਂ ਜੀ, ਮੈਂ ਉਹ ਤਾਂ ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਸੀ।
ਹਾਂ, ਗਲਤ ਫਹਿਮੀ ਦਾ ਕਾਹਨੂੰ, ਮੈਂ ਕੈਮਰੇ ਲਵਾਉਂਗਾ ਫਿਰ ਖਿੱਚੂ ਤੁਹਾਡੀਆਂ ਲੱਤਾਂ, ਹਟਦੇ ਨਹੀਂ ਠੁੰਗਾਂ ਜਿਹੀਆਂ ਮਾਰਨੋਂ।
ਉਹ ਤਾਂ ਜੀ ਤੁਹਾਡੀ ਮਰਜ਼ੀ। ਨਾ ਜੀ।
ਕੰਮ ਕਰ ਚੁੱਪ ਕਰਕੇ, ਆਪਦਾ ਘਰ ਦਾ ਗੁਜ਼ਾਰਾ ਚਲਾ ਤੂੰ, ਠੀਕ ਹੈ ਨਾ? ਚੱਲ ਚੰਗਾ, ਵਗ ਜਾ ਕੰਮ ਕਰ ਲਾ, ਬਾਹਰ ਰੱਖ ਦੀ ਨਾਲੇ।
ਠੀਕ ਹੈ, ਠੀਕ ਹੈ ਜੀ। ਚਾਹ ਬਣਾ ਲਈਏ ਜੀ?
ਹੋ ਗਈ ਹਾਂ, ਚਾਹ ਤਾਂ ਬਣਾ ਲਈ ਤੇ ਬੈਠ ਮਾੜਾ ਜਾ। ਮੈਨੂੰ ਐ ਦੱਸ, ਤੇਰਾ ਸਾਹਿਬ ਕੁਛ ਬੋਲਿਆ ਤਾਂ ਨਹੀਂ?
ਹਾਂਜੀ। ਨਹੀਂ ਕੁਛ ਨਹੀਂ ਬੋਲੇ, ਉਹ ਤਾਂ ਸਮਝਾਉਂਦੇ ਹੀ ਸੀਗੇ। ਉਹਨਾਂ ਨੇ ਤਾਂ ਕੀ ਬੋਲਣਾ, ਕਹਿੰਦਾ ਚੱਲ ਦੋ ਦੀ ਚਾਰ ਨੇ, ਭਾਵੇਂ ਪੈਸੇ ਤਾਂ ਜਦੋਂ ਮਰਜ਼ੀ ਫੜ ਲਈ, ਹੌਲੀ ਹੌਲੀ ਮੋੜ ਦੀ, ਕਹਿੰਦਾ ਲੋਨ ਨਾ ਹੀ ਲਈ।
ਹਾਂ, ਊਂ ਤਾਂ ਤੇਰਾ ਸਾਹਿਬ ਦਿਲ ਦੇ ਤਾਂ ਬਹੁਤ ਵਧੀਆ ਨੇ, ਤੈਨੂੰ ਵੀ ਪਤਾ ਹੀ ਹੈ ਨਾ।
ਹੂੰ ਬਹੁਤ ਵਧੀਆ ਨੇ, ਬਹੁਤ ਵਧੀਆ ਨੇ ਹੈਗੇ। ਚਲੋ ਰੁੱਖਾ ਜਿਹਾ ਸੁਭਾਅ ਤਾਂ ਹੁੰਦੀ ਆ ਕੰਮ ਦਾ ਪ੍ਰੈਸ਼ਰ ਕਰਕੇ।
ਹੂੰ। ਕੰਮ ਜ਼ਿਆਦਾ ਰਹਿੰਦਾ ਥੋੜਾ ਜਿਹਾ ਉਹਨੂੰ।
ਉਹ ਤਾਂ ਦਿਲ ਤੋਂ ਸਾਫ਼ ਨੇ।
ਮੈਨੂੰ ਤਾਂ ਟੈਨਸ਼ਨ ਜੀ ਹੋ ਗਈ ਸੀ ਕਿ ਮੈਂ ਕਿਹਾ ਪਤਾ ਨਹੀਂ ਮੈਨੂੰ ਕਾਹਤੋਂ ਭੇਜਤਾ ਉਰਾਂ, ਮੈਂ ਇਕੱਲੀ ਜੀ ਨੂੰ।
ਹੋਰ ਮੈਂ ਤਾਂ ਆਪ ਡਰ ਗਿਆ ਸੀਗਾ, ਤੁਹਾਡੇ ਹੁੰਦੇ ਤਾਂ ਡਰ ਨਹੀਂ ਹੈਗਾ।
ਚੱਲ ਊਂ ਤਾਂ ਠੀਕ ਹੈਗਾ।
ਹੂੰ
ਮੈਨੂੰ ਤਾਂ ਹੀ ਸੀਗਾ, ਮੈਂ ਕਿਹਾ ਕਿਤੇ ਹੋਰ ਨਾ ਮੈਂ ਕਿਹਾ ਪੰਗਾ ਪਾ ਦੇ, ਕਹਦੇ ਕਿਉਂ ਲੈ ਕੇ ਗਿਆ ਚੋਰੀਆਂ, ਕਿਉਂ ਐ ਕਰੇ ਵਾ ਕਰੇ। ਹੁਣ ਤਾਂ ਮੈਂ ਪਹਿਲਾਂ ਮੈਨੂੰ ਸਮਝਾਤਾ ਸੀ, ਮੈਂ ਕਿਹਾ ਜ਼ਰੂਰਤ ਸੀਗੀ ਉਹਨੂੰ, ਕੋਈ ਗੱਲ ਨਹੀਂ, ਮੈਂ ਕਿਹਾ ਮੋੜ ਦੂਗਾ, ਮੈਂ ਕਿਹਾ ਉਹਨੇ ਲੋਨ ਅਪਲਾਈ ਕਰਿਆ ਹੋਇਆ ਗਾ।
ਹੋਰ।
ਫਿਰ ਕਹਿੰਦਾ ਚੰਗਾ ਬੁਲਾ ਕੇ ਲਿਆ। ਮੈਂ ਤਾਂ ਇਉਂ ਬਾਗੀ ਸੀ ਤੈਨੂੰ ਬੁਲਾਉਣਾ।
ਹੋਰ ਮੇਰੀਆਂ ਤਾਂ ਲੱਤਾਂ ਕੰਬਣ ਲੱਗ ਗਈਆਂ ਜਦੋਂ ਤੁਸੀਂ ਵਗ ਗਏ। ਮੈਂ ਕਿਹਾ ਪਤਾ ਨਹੀਂ ਕੀ, ਐਂ ਨਹੀਂ ਪਤਾ ਕੰਮ ਤੋਂ ਹੀ ਕੱਢ ਦੇਣ, ਤੁਹਾਡੇ ਸਾਹਮਣੇ ਤਾਂ ਨਹੀਂ ਬੋਲੇ ਤਾਂ ਨਹੀਂ ਬੋਲੇ।
ਨਹੀਂ ਆਏ ਹੁਣ ਮੇਰੀ ਮਨਜ਼ੂਰੀ ਤੋਂ ਬਿਨਾਂ ਕੱਢਦਾ ਵੀ ਨਹੀਂ ਹੈਗਾ, ਐਦਾਂ ਤਾਂ ਸਮਝਦਾ ਗਾ।
ਐਂ ਤਾਂ ਫਿਰ ਤੁਹਾਡੀ ਵੀ ਚੱਲਦੀ ਹੈ ਜੀ।
ਇੰਨੀ ਕੁ ਤਾਂ ਚੱਲਦੀ ਆ, ਬਾਕੀ ਤੇਰੇ ਖਾਤਰ ਤਾਂ ਚਲਾਉਂਗੀ ਮੈਂ।
ਮੈਡਮ ਜੀ ਹੁਣ ਤਾਂ ਦੂਰ ਹੀ ਰਹੋ।
ਕਿਉਂ?
ਮੈਡਮ ਜੀ ਜਿਹੜਾ ਆਪਾਂ ਕੁਛ ਕਰਨ ਲੱਗੇ ਆ ਉਹ ਸਹੀ ਨਹੀਂ ਗਾ। ਹੁਣ ਦੇਖੋ ਸਾਰਾ ਮੇਰੇ 'ਤੇ ਸਾਹਿਬ ਜੀ ਇੰਨਾ ਵਿਸ਼ਵਾਸ ਕਰਦੇ ਆ, ਜੇ ਉਹਨਾਂ ਦਾ ਮੈਂ ਨਮਕ ਖਾ ਕੇ ਉਹਨਾਂ ਦੀ ਹਰਾਮ ਕਰੂੰਗਾ, ਇਹ ਮੇਰੀ ਗਲਤ ਗੱਲ ਆ ਤਾਂ।
ਤੂੰ ਆਪਦੇ ਦਿਮਾਗ ਨਾਲ ਸੋਚਦਾ ਗਾ, ਮੇਰੇ ਦਿਲ ਨਾਲ ਕਿਉਂ ਨਹੀਂ ਸੋਚਦਾ ਵੀ ਮੇਰੇ ਤੇ ਕੀ ਬੀਤ ਰਹੀ ਹੈ? ਮੇਰਾ ਵੀ ਸੋਚ, ਤੂੰ ਇਕੱਲਾ ਆਪਦਾ ਹੀ ਦੇਖ ਰਿਹਾ ਹੈਗਾ ਵੀ ਮੈਂ ਨਮਕ ਹਰਾਮ ਨਹੀਂ ਕਰਨਾ ਚਾਹੁੰਦਾ। ਮੈਂ ਵੀ ਤਾਂ ਫਿਰ ਉਹਨੂੰ ਇੱਕ ਤਰ੍ਹਾਂ ਦਾ ਧੋਖਾ ਹੀ ਦਊਂਗੀ ਨਾ, ਜਦੋਂ ਮੈਨੂੰ ਉਹਦੋਂ ਤਾਂ ਪਿਆਰ ਮਿਲਦਾ ਹੀ ਨਹੀਂ, ਮੈਂ ਤੇਰੇ ਤੋਂ ਚਾਹੁੰਦੀ ਹਾਂ ਪਿਆਰ। ਮੇਰੀ ਵੀ ਮਜਬੂਰੀ ਹੈ ਇੱਕ।
ਪਰ ਮੈਡਮ ਜੀ ਮੈਂ ਤਾਂ ਜਮਾਂ ਵਿਚਾਲੇ ਫਸ ਗਿਆ, ਮੈਨੂੰ ਸਮਝ ਨਹੀਂ ਆ ਰਿਹਾ ਵੀ ਮੈਂ ਹੁਣ ਕਰਾਂ ਕੀ ਅਤੇ ਕੀ ਨਾ ਕਰਾਂ।
ਤੂੰ ਕੁਛ ਨਾ ਕਰ, ਕਿਸੇ ਦੀ ਨਾ ਸੁਣ, ਜਿਵੇਂ ਮੈਂ ਕਹਿੰਦੀ ਆ ਬਸ ਉਵੇਂ ਹੀ ਚੱਲ, ਮੇਰੇ ਕਹਿਣੇ ਤੇ ਰਹੀ।
ਜੇ ਕਿਤੇ ਸਰ ਨੂੰ ਪਤਾ ਲੱਗ ਗਿਆ ਵੀ ਆਪਣੇ ਬਾਰੇ।
ਕੌਣ ਦੱਸੂਗਾ? ਆਪਣੇ ਦੋਨਾਂ ਤੋਂ ਇਲਾਵਾ ਕਿਸੇ ਨੂੰ ਪਤਾ ਹੈਗਾ ਨਹੀਂ ਨਾ।
ਉਹ ਤਾਂ ਕਹਿੰਦੇ ਵੀ CCTV ਕੈਮਰੇ, ਕਹਿੰਦਾ ਮੇਰੇ ਬਾਹਰ ਜਾਣ ਪਿੱਛੋਂ ਜਦੋਂ ਮੈਂ ਬਾਹਰ ਪੈਰ ਪੱਟ ਲੈਂਦਾ ਗਾ, ਕਹਿੰਦਾ ਤੁਸੀਂ ਕੀ ਕੀ ਕਰਦੇ ਹੋ ਦੋਨੇ, ਮੈਨੂੰ ਸਾਰਾ ਕੁਛ ਪਤਾ ਗਾ। ਕਹਿੰਦਾ ਮੈਂ CCTV ਕੈਮਰੇ ਲਵਾਊਂਗਾ, ਨਿਗਾਹ ਰੱਖਿਆ ਕਰੂੰਗਾ ਤੁਹਾਡੇ 'ਤੇ।
ਕੈਮਰੇ ਕੋਈ ਗੱਲ ਨਹੀਂ, ਜਦੋਂ ਕੈਮਰੇ ਲੱਗਣਗੇ ਉਦੋਂ ਦੇਖਾਂਗੇ ਨਾ, ਉਦੋਂ ਆਪਾਂ ਸਾਵਧਾਨ ਰਹਾਂਗੇ। ਕੈਮਰੇ ਬੰਦ ਵੀ ਹੋ ਜਾਂਦੇ ਹੁੰਦੇ ਆ, ਕੈਮਰੇ ਚਾਲੂ ਨਹੀਂ ਰਹਿੰਦੇ, ਠੀਕ ਹੈ?
ਚਲੋ ਮੈਡਮ ਜੀ ਠੀਕ ਹੈ।
ਚੱਲ ਠੀਕ ਆ, ਮੇਰਾ ਫੋਨ ਆਈ ਜਾਂਦਾ, ਫੋਨ ਕੱਟ ਬਣਾ ਲਾ ਚਾਹ ਘੁੱਟ ਕੁ।
ਠੀਕ ਹੈ।
ਹੈਲੋ।
ਹਾਂਜੀ ਸਾਹਿਬ ਜੀ, ਬੁਲਾਇਆ ਸੀਗਾ ਤੁਸੀਂ?
ਆ ਜਾ, ਬਹਿ ਜਾ। ਤੈਨੂੰ ਮੈਂ ਇੱਕ ਗੱਲ ਕਹਿੰਦਾ ਸੀਗਾ ਓਏ।
ਹਾਂਜੀ ਦੱਸੋ ਜੀ।
ਤੂੰ ਹੁਣ ਨਮਕ ਹਰਾਮ ਕਰੇਗਾ?
ਕੀ ਮਤਲਬ ਜੀ ਨਮਕ ਹਰਾਮ ਦਾ?
ਮਤਲਬ ਤੈਨੂੰ ਪਤਾ ਹੀ ਹੈਗਾ ਕੀ ਕਰਦਾ ਫਿਰਦਾਂਗਾ, ਮੈਨੂੰ ਹੁਣ ਦੀਂਦੀ ਨਹੀਂ ਹੈਗਾ।
ਸਰ ਜੀ ਮੈਂ ਤਾਂ ਘਰ ਦੇ ਕੰਮ ਕਰਦਾ, ਮੈਂ ਹੋਰ ਕੀ ਕਰਨਾ ਗਾ।
ਉਹ ਤੂੰ ਮੇਰੇ ਲਵੇ ਨਾ ਝੂਠ ਬੋਲ, ਠੀਕ ਹੈ ਨਾ? ਮੈਨੂੰ ਸਭ ਪਤਾ ਹੈਗਾ।
ਨਹੀਂ ਸਰ ਜੀ।
ਨੋਹਾਂ 'ਚ ਹੀ ਆ ਮੇਰੇ।
ਸਰ ਜੀ ਕੋਈ ਤੁਹਾਨੂੰ ਗਲਤ ਫਹਿਮੀ ਆ।
ਗਲਤ ਫਹਿਮੀ ਕਿਵੇਂ ਹੋ ਜੂਗੀ? ਪਹਿਲਾਂ ਨਾ ਹੋਈ, ਜਦੋਂ ਪਹਿਲਾਂ ਸਹੀ ਸੀ ਤੂੰ।
ਸਾਹਿਬ ਜੀ ਸਹੀ ਤਾਂ ਹੁਣ ਵੀ ਆ ਮੈਂ।
ਕਿੱਥੇ ਸਹੀ ਹੈਗਾ, ਮੈਨੂੰ ਸਾਰਾ ਕੁਝ ਦਿਸ ਰਿਹਾ ਹੈਗਾ। ਚੱਲ ਐਂ ਕਰੀ, ਆਪਦਾ ਜੁੱਲੀ ਬਿਸਤਰਾ ਚੱਕੀ, ਟੰਡ ਫੋੜੀ ਦਾ ਆਪਦਾ ਹਿਸਾਬ ਕਿਤਾਬ ਕਰ ਲਈ ਤੇ ਪਰਸੋਂ ਨੂੰ ਤੇਰਾ ਪੂਰਾ ਹੋ ਜੂ ਸਾਰਾ ਕੁਛ, ਠੀਕ ਹੈ ਨਾ?
ਉਹ ਸਰ ਜੀ ਐਂ ਕਾਹਤੋਂ ਕਰਦੇ ਹੋ? ਸੱਚਾਈ ਕੁਛ ਹੋਰ ਆ।
ਮੈਨੂੰ ਸੱਚਾਈ ਦਾ ਨਹੀਂ ਪਤਾ ਹੈਗਾ ਯਾਰ।
ਹੁਣ ਤੁਸੀਂ ਜੇ ਮੈਂ ਹੁਣ ਸੱਚ ਬੋਲਤਾ, ਉਹਦੇ ਵਾਂਗੂ ਕਹਿੰਦੇ ਹੁੰਦੇ ਆ ਸੱਚ ਕੌੜਾ ਹੁੰਦਾ ਤੇ ਮਿਰਚਾਂ ਲੱਗਣਗੀਆਂ ਸੋਨੂੰ ਜੀ।
ਕੌੜੇ ਕਾੜੇ ਦਾ ਮੈਨੂੰ ਕੁਛ ਨਹੀਂ ਪਤਾ ਹੈਗਾ ਯਾਰ।
ਨਮਕ ਹਰਾਮ ਮੈਂ ਤਾਂ ਕਾਹਨੂੰ ਕਰ ਰਿਹਾ।
ਹਾਂ।
ਉਹ ਜਿਹੜੀ ਮੈਡਮ ਆ,
ਹਾਂ,
ਉਹੀ ਮੇਰੇ ਨਾਲ ਜ਼ਬਰਦਸਤੀ ਕਰ ਰਹੀ ਹੈ ਜੀ।
ਕੀ ਮਤਲਬ ਤੇਰਾ? ਤੂੰ ਹੁਣ ਮੈਡਮ ਤੇ ਬਲੇਮ ਲਾਏਗਾ?
ਤੁਹਾਨੂੰ ਦੱਸ, ਉਹ ਸਰ ਜੀ ਪੂਰੀ ਗੱਲ ਤਾਂ ਸੁਣ ਲਓ, ਇੱਕ ਪਾਸਾ ਦੇਖ ਕੇ ਫੈਸਲੇ ਨਹੀਂ ਲਏ ਜਾਂਦੇ।
ਹਾਂ ਬੋਲ। ਚੱਲ ਚੱਲ, ਤੂੰ ਭੌਂਕ ਕੀ ਭੌਂਕੇਗਾ ਯਾਰ।
ਉਹ ਮੇਰੇ ਨਾਲ ਜ਼ਬਰਦਸਤੀ ਕਰ ਰਹੀ ਆ।
ਹੂੰ।
ਉਹ ਜਿਹੜਾ ਤੁਸੀਂ ਹੁਣ ਦਿੰਦੇ ਨਹੀਂ ਟਾਈਮ, ਤੁਸੀਂ ਪਿਆਰ ਨਹੀਂ ਦਿੰਦੇ, ਉਹ ਮੇਰੇ ਤੋਂ ਭਾਲ ਰਹੀ ਆ।
ਹੂੰ। ਅੱਛਾ, ਤੂੰ ਵੱਡਾ ਰਾਂਝਾ ਆ ਗਿਆ ਨਾ ਤੂੰ।
ਆਖਿਆ ਸੀਗਾ ਮੇਰੀ ਤੇ ਮਾਮੂਲੀ ਤੇ ਕਾਹਨੂੰ ਗੌਰ ਕਰੋਗੇ, ਗੱਲ ਸੁਣੋਗੇ ਤੁਸੀਂ। ਤੁਹਾਨੂੰ ਤਾਂ ਆਪਦੀ ਉਹਦੀ ਮਾਲਕਣ ਤੇ ਵਿਸ਼ਵਾਸ ਆ ਤੁਹਾਨੂੰ ਤਾਂ।
ਵਿਸ਼ਵਾਸ ਹੋਵੇ ਨਾ ਯਾਰ।
ਸਰ ਜੀ ਮੈਂ ਤਾਂ ਬੇਕਸੂਰ ਆ, ਮੈਂ ਤਾਂ ਵਿੱਚ ਵਿਸਾਲੇ ਪੀਸਿਆ ਜਾ ਰਿਹਾ।
ਅੱਛਾ ਅੱਛਾ, ਹਾਂ ਤੂੰ ਦੱਸ, ਸਾਫ਼ ਸਾਫ਼ ਦੱਸ ਯਾਰ, ਕੀ ਕਹਿਣਾ ਚਾਹੁੰਦਾ ਹੈਗਾ?
ਉਹ ਤੁਸੀਂ ਉਹਨਾਂ ਨੂੰ ਮਾਲਕਣ ਨੂੰ ਟਾਈਮ ਨਹੀਂ ਦਿੰਦੇ, ਬਾਹਰ ਅੰਦਰ ਉਹਨਾਂ ਦੇ ਘੁੰਮਣਾ ਗਾ, ਸ਼ੋਪਿੰਗ ਸ਼ੂਪਿੰਗ ਕਰਨੀ ਆ, ਜਮਾਂ ਨਹੀਂ ਟਾਈਮ ਦਿੰਦੇ।
ਹਾਂ। ਹਾਂ। ਅੱਛਾ।
ਉਹ ਮੇਰੇ ਤੋਂ ਟਾਈਮ ਭਾਲਦੀ ਆ, ਹੋਰ ਤਾਂ ਕੋਈ ਚੱਕਰ ਨਹੀਂ ਗਾ।
ਅੱਛਾ, ਮੈਂ ਕਿਵੇਂ ਮੰਨ ਲਾਂ ਵੀ ਤੂੰ ਸੱਚ ਬੋਲ ਰਿਹਾ ਹੈਗਾ ਓਏ?
ਹੂੰ। ਤੁਸੀਂ ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ, ਮੈਂ ਪ੍ਰੂਫ ਕਰ ਦੂੰਗਾ।
ਜੇ ਨਾ ਪ੍ਰੂਫ ਹੋਇਆ ਫੇਰ?
ਉਹਦੀ ਨੌਕਰੀ ਤੋਂ ਕੱਢ ਦਿਓ ਜਿੱਦੇ ਪ੍ਰੂਫ ਨਾ ਹੋਇਆ।
ਕੱਲੀ ਨੌਕਰੀ ਤੋਂ ਨਹੀਂ ਨਾ, ਫਿਰ ਮੈਂ ਤੇਰੇ ਨਾਲ ਬੁਰੀ ਕਰੂੰਗਾ ਜੇ ਤੂੰ ਗਲਤ ਸਾਬਤ ਹੋ ਗਿਆ।
ਜੋ ਜਿਵੇਂ ਹੋਇਆ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਉਹਦੇ ਤੁਸੀਂ ਉੱਤੇ ਤਾਂ ਆ ਗਏ, ਮੈਂ ਨਹੀਂ ਗਾ ਆਇਆ ਸੀ ਕਮਰੇ 'ਚ, ਉਹ ਮੈਥੋਂ ਬਾਂਹ ਫੜ ਕੇ ਧੱਕੇ ਨਾਲ ਲਿਆਏ ਸੀਗੇ।
ਹੂੰ। ਅੱਛਾ।
ਹੁਣ ਮੈਂ ਸੁਬਾਹ ਆਉਂਦਾ ਨਹੀਂ ਗਾ, ਪਹਿਲਾਂ ਕਹਿ ਦਿੰਦੀ ਇਹ ਕੰਮ ਬਾਅਦ 'ਚ ਕਰ ਲਾਂਗੇ, ਪਹਿਲਾਂ ਅੰਦਰਲਾ ਕੰਮ ਨਿਬੇੜ ਲਈਏ।
ਅੱਛਾ। ਹਾਂ। ਹਾਂ। ਅੱਛਾ।
ਉਹ ਬਹਾਨੇ ਲਿਆ ਕੇ ਮੈਨੂੰ ਬੈਡਾਂ ਨਾਲ ਇੱਥੇ ਆਏ ਜੇ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰੀ ਜਾਂਦੀ ਆ।
ਹੂੰ।
ਮੈਂ ਉਹਨਾਂ ਨੂੰ ਸਾਫ਼ ਗੱਲ ਕਹਿ ਤੀ ਵੀ ਮੈਂ
ਥੋੜ੍ਹੀ ਜ਼ੁਬਾਨ ਸੰਭਾਲ ਕੇ ਗੱਲ ਕਰ ਕੀਪੂਆ।
ਸਰ ਜੀ ਮੈਂ ਸੱਚ ਬੋਲ ਰਿਹਾ ਜੀ। ਹੁਣ ਮੈਂ ਤੁਹਾਨੂੰ, ਹੁਣ ਮੇਰੇ ਕੋਲ ਪ੍ਰੂਫ ਨਹੀਂ, ਤੁਸੀਂ ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ, ਮੈਂ ਇੱਕ ਇੱਕ ਗੱਲ ਪ੍ਰੂਫ ਕਰ ਦੂੰਗਾ ਵੀ ਮੈਂ ਝੂਠ ਨਹੀਂ ਬੋਲ ਰਿਹਾ।
ਚੱਲ ਫਿਰ ਤੂੰ ਪ੍ਰੂਫ ਹੀ ਕਰ ਦੇ, ਠੀਕ ਹੈ ਨਾ? ਜੇ ਪ੍ਰੂਫ ਨਾ ਹੋਇਆ ਨਾ, ਇਹ ਦੇਖ ਲੈ ਫਿਰ ਤੇਰੇ ਨਾਲ ਬਣਦੀ ਕੀ ਹੈਗੀ।
ਸਰ ਜੀ ਮੇਰਾ ਸਿਰ ਤੁਹਾਡੀਆਂ ਜੁੱਤੀਆਂ,
ਬਸ ਠੀਕ ਹੈ ਫਿਰ, ਕੱਲੀਆਂ ਜੁੱਤਿਆਂ ਨਾਲ ਨਹੀਂ ਸਰਦਾ ਹੈਗਾ, ਮੈਂ ਤਾਂ ਸਿਰ ਹੀ ਵੱਢੂ ਤੇਰਾ।
ਜੇ ਪ੍ਰੂਫ ਹੋ ਗਿਆ ਜ਼ਿੰਮੇਵਾਰੀ ਲਓ ਵੀ ਮਾਲਕਣ ਤੋਂ ਮੈਨੂੰ ਬਚਾਓਗੇ, ਕੋਈ ਆਂਚ ਨਹੀਂ ਆਉਣ ਦੇਣਗੇ।
ਹਾਂ। ਮੈਂ ਹੈਗਾ, ਮੈਂ ਬੈਠਾਂਗਾ, ਤੈਨੂੰ ਕੋਈ ਘਰੋਂ ਨਹੀਂ ਕੱਢ ਸਕਦਾ ਹੈਗਾ। ਨਾਲੇ ਤੈਨੂੰ ਪੈਸੇ ਦੀ ਕਮੀ ਨਹੀਂ ਆਉਣ ਦਿੰਦਾ, ਤੂੰ ਪ੍ਰੂਫ ਹੀ ਕਰ ਦੇ।
ਉਹ ਤਾਂ ਮੈਨੂੰ ਮੈਂ ਪ੍ਰੂਫ ਕਰ ਦੂੰਗਾ।
ਮੈਂ ਜਾਣਾ, ਮੇਰਾ ਕੰਮ ਜਾਣੇ ਦੁਆ, ਠੀਕ ਹੈ ਨਾ?
ਹੁਣ ਮੇਰੇ ਨਾਲ ਮੈਂ ਤੁਹਾਨੂੰ ਕੀ ਦੱਸਾਂ, ਮੈਂ ਦੱਸਦਾ ਨਹੀਂ, ਤਿੰਨ ਵਾਰੀ ਜ਼ਬਰਦਸਤੀ ਹੋਟ ਹੀ ਮੇਰੇ ਨਾਲ।
ਚੱਲ ਕੋਈ ਗੱਲ ਨਹੀਂ, ਜੇ ਤੇਰੇ ਨਾਲ ਇਹ ਚੀਜ਼ ਹੋ ਰਹੀ ਹੈ ਮੈਂ ਤੇਰੇ ਨਾਲ ਖੜਾਂਗਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਇਹ ਥੋੜ੍ਹੀ ਵੀ ਮੈਂ ਉਹਨੂੰ ਬਖਸ਼ ਦੂੰਗਾ, ਜੇ ਉਹ ਗਲਤ ਆ ਤਾਂ ਉਹਨੂੰ ਸਜ਼ਾ ਮਿਲੂਗੀ।
ਉਹਦਾ ਸਮਾਂ ਦੀ ਮੈਨੂੰ ਬਲੈਕਮੇਲ ਕਰ ਰਿਹਾ ਵੀ ਜੇ ਮੇਰੀ ਗੱਲ ਨਾ ਮੰਨੀ ਤੇ ਫਿਰ ਤੈਨੂੰ ਦਿਖਾ ਕੇ ਮੈਂ ਮਾੜਾ ਜਿਹਾ ਉਹਨੂੰ ਕਹਿ ਕੇ ਵੀ ਇਹ ਮੇਰੇ ਨਾਲ ਜ਼ਬਰਦਸਤੀ ਕਰ ਰਿਹਾ, ਫੇਰ ਤੈਨੂੰ ਬਾਹਰ ਕਢਾ ਦੂੰਗੀ।
ਕੋਈ ਨਾ। ਹੂੰ ਹੂੰ
ਮੈਂ ਤਾਂ ਹੁਣ ਦੋਨਾਂ ਪਾਸੇ ਵਿਚਾਲੇ ਫਸਿਆ ਪਿਆ ਜੀ।
ਤੈਨੂੰ ਕੋਈ ਨਹੀਂ ਨੌਕਰੀ ਚੋਂ ਕੱਢ ਸਕਦਾ ਯਾਰ ਜਿੰਨਾ ਚਿਰ ਮੈਂ ਬੈਠਾਂਗਾ, ਠੀਕ ਹੈ ਨਾ? ਤੂੰ ਪ੍ਰੂਫ ਕਰ ਵੀ ਤੇਰੇ ਨਾਲ ਹੋਈ ਕੀ ਜਾਂਦਾ ਹੈਗਾ।
ਤੁਸੀਂ ਮੈਨੂੰ 2-3 ਦਿਨ ਦਾ ਟਾਈਮ ਦਿਓ ਜੀ।
ਇਹਦਾ ਮਤਲਬ ਜੇ ਬੰਦਾ ਬਿਜੀ ਹੈਗਾ, ਇਹਦਾ ਮਤਲਬ ਇਹ ਥੋੜ੍ਹੀ ਹੈਗਾ ਵੀ ਯਾਰ ਹੋਰ ਪਾਸੇ ਚੱਲੋ।
ਮੈਂ ਉਹਨਾਂ ਨੂੰ ਸਰ ਸਿੱਧਾ ਕਹਿ ਤਾ ਸੀਗਾ ਵੀ ਚਾਹੇ ਪਿਆਰ ਦੀ ਕਮੀ ਆ ਚਾਹੇ ਨਾ, ਵੀ ਜਿਹੜੇ ਘਰ ਦਾ ਖਾਧਾ ਉਹਦਾ ਹਰਾਮ ਨਹੀਂ ਕਰੀਦਾ ਹੁੰਦਾ।
ਹਾਂ, ਵਧੀਆ ਵਧੀਆ, ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆਂਗਾ, ਤੂੰ ਬਸ ਮੈਨੂੰ ਪ੍ਰੂਫ ਕਰਕੇ ਦਿਖਾ, ਠੀਕ ਹੈ ਨਾ?
ਮੈਨੂੰ ਸਮਾਂ ਦਿਓ ਜੀ, ਮੈਂ ਸਹੀ ਆ ਜੀ।
ਹਾਂ, ਬਸ ਸਮਝਿਆ ਤੇਰੇ ਨਾਲ, ਜੇ ਤੂੰ ਸਹੀ ਹੈਗਾ ਤੈਨੂੰ ਕੋਈ ਨਹੀਂ ਕੱਢ ਸਕਦਾ ਹੈਗਾ। ਬਾਕੀ ਸਿਰੇ ਤੈਨੂੰ ਜੇ ਰੁਪਈਏ ਰੁਪਈਏ ਦੀ ਲੋੜ ਹੈਗੀ ਹੈ ਨਾ, ਤੂੰ ਮੈਥੋਂ ਲੈ ਬੋਲ, ਜਿੰਨਾ ਮਰਜ਼ੀ ਕਰ ਲਈ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ।
ਹਾਂ, ਪਰ ਤੂੰ ਪ੍ਰੂਫ ਕਰਕੇ ਦਿਖਾ ਦੇ ਵੀ ਹਾਂ ਤੇਰੇ ਨਾਲ ਆਹ ਚੀਜ਼ ਹੋ ਰਹੀ ਹੈ ਘਰ 'ਚ।
ਪਹਿਲਾਂ ਮੈਂ ਪ੍ਰੂਫ ਹੀ ਕਰਦਾ ਜੀ।
ਜਿਹੜਾ ਗਲਤ ਆ ਬਖਸ਼ਿਆ ਕੋਈ ਨਹੀਂ ਜਾਊਗਾ। ਜੇ ਤੂੰ ਗਲਤ ਹੋਇਆ ਤਾਂ ਤੂੰ ਨਹੀਂ ਬਖਸ਼ਿਆ ਜਾਂਦਾ, ਜੇ ਉਹ ਗਲਤ ਹੋਈ ਤਾਂ ਉਹ ਨਹੀਂ ਬਖਸ਼ੀ ਜਾਂਦੀ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ। ਮੈਂ ਜਾਵਾਂ ਜੀ ਹੁਣ?
ਚੱਲ ਹਾਂ, ਹੁਣ ਤੂੰ ਕੰਮ ਕਰ।
ਠੀਕ ਹੈ ਜੀ।
ਅੱਧੋ ਵੀ ਲੋੜਾ ਆ ਗਿਆ ਯਾਰ ਭੈਣ ਦਾ। ਜੇ ਬੰਦਾ ਟਾਈਮ ਨਹੀਂ ਹੈਗਾ, 4 ਮਿੰਟ ਗੱਲਾਂ ਬਾਤਾਂ ਕਰ ਲਓ, ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਹੋਰ ਪਾਸੇ ਉਹ ਕਰ ਲਓ। ਭਰੋਸਾ ਆਪਾਂ ਕਿਸੇ 'ਤੇ ਨਹੀਂ ਕਰਦੇ ਹੈਗੇ ਹਲੇ, ਠੀਕ ਹੈ ਨਾ? ਪਹਿਲਾਂ ਆਪਾਂ ਪੂਰੀ ਸੱਚਾਈ ਜਾਣੀਏ, ਫੇਰ ਕਦਮ ਚੁੱਕਾਂਗੇ ਕੋਈ। ਹਾਂ, ਚੱਲ ਕੋਈ ਨਾ, ਦੇਖਦੇ ਆਂਗੇ ਫਿਰ।
ਅੱਜ ਰਿਕਾਰਡਿੰਗ ਲਾ ਹੀ ਲੈਣਾ, ਸਬੂਤ ਤਾਂ ਹੋ ਜੂ ਮੇਰੇ ਕੋਲੇ। ਕੀ ਪਤਾ ਆ ਹੀ ਜਾਵੇ ਕਈ ਵਾਰ ਮੈਡਮ। ਹਾਏ, ਆਹ ਵੀ ਭਾਂਡੇ ਮਾਂਜਣ ਵਾਲੇ ਰਹਿ ਗਿਆ ਕੰਮ, ਭਾਂਡੇ ਮਾਂਜ ਹੀ ਫਿਰ। ਆਹ ਕੀ ਬਦਤਮੀਜੀ ਆ ਮੈਡਮ ਜੀ?
ਕੋਈ ਬਦਤਮੀਜੀ ਨਹੀਂ ਹੈਗੀ। ਚੁੱਪ ਚੁੱਪ, ਜਮਾ ਚੁੱਪ।
ਹੋਰ ਕੀ ਆ ਫਿਰ ਇਹ?
ਸਲਾਹ ਦੱਸ ਦੇ ਤੇਰੀ ਕੀ ਆ ਹੁਣ।
ਕਾਹਦੀ ਸਲਾਹ?
ਹਜੇ ਬਾਰ-ਬਾਰ ਮੈਨੂੰ ਪੁੱਛ ਰਿਹਾ ਕਾਹਦੀ ਸਲਾਹ, ਮੈਂ ਤੈਨੂੰ ਕੀ ਕਿਹਾ ਸੀ?
ਉਹ ਮੈਡਮ ਜੀ ਦੱਸੀ ਤਾਂ ਜਾਂਦਾ, ਹੁਣ ਕੋਈ ਜ਼ੋਰ ਜ਼ਬਰਦਸਤੀ ਆ?
ਜਮਾ ਜ਼ਬਰਦਸਤੀ ਆ, ਸ਼ਰੇਆਮ।
ਆਹ ਤਾਂ ਹੁਣ ਤੁਸੀਂ ਆਪਦਿਆਂ ਨਾਲ ਪਾਰ ਕਰ ਰਹੇ ਹੋ ਹੱਦਾਂ।
ਕੋਈ ਹੱਦ ਨਹੀਂ ਪਾਰ ਕਰ ਰਹੀ ਮੈਂ। ਜਦੋਂ ਕਿੰਨੇ ਵਾਰੀ ਕਹਤਾ ਵੀ ਮੈਂ ਤੈਨੂੰ ਪਿਆਰ ਕਰਦੀ ਆ, ਕਿਉਂ ਨਹੀਂ ਸਮਝ ਰਿਹਾ ਗੱਲ ਤੂੰ?
ਤੁਸੀਂ ਪਿਆਰ ਪਿਆਰ ਲਾ ਰੱਖੀ ਆ, ਮੈਂ ਨਹੀਂ ਕਰਦਾ।
ਫਿਰ ਕਿਉਂ ਨਹੀਂ ਕਰਦਾ ਹੈਗਾ? ਕੀ ਕਮੀ ਹੈ ਮੇਰੇ 'ਚ ਕੋਈ?
ਪਰ ਲੈ ਹੁਣ ਕਮੀ ਤੇ ਹੋਰ ਕੀ ਆ ਮੈਡਮ ਜੀ?
ਕੋਈ ਜ਼ਬਰਦਸਤੀ ਨਹੀਂ ਹੈਗੀ। ਮੈਂ ਜਦੋਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਨੂੰ ਤੇਰੇ ਤੋਂ ਪਿਆਰ ਚਾਹੀਦਾ, ਜੋ ਮੈਨੂੰ ਤੇਰੇ ਸਭ ਤੋਂ ਪਿਆਰ ਨਹੀਂ ਮਿਲਦਾ, ਕੋਈ ਮੇਰੀ ਜ਼ਰੂਰਤ ਪੂਰੀ ਨਹੀਂ ਹੁੰਦੀ, ਉਹ ਜ਼ਰੂਰਤ ਤੂੰ ਪੂਰੀ ਕਰ ਸਕਦਾ।
ਪਰ ਜੇ ਸੋਨੂੰ ਸਾਹਿਬ ਤੋਂ ਪਿਆਰ ਨਹੀਂ ਮਿਲ ਰਿਹਾ, ਫਿਰ ਇਹ ਚ ਮੇਰੀ ਕੀ ਗਲਤੀ ਆ? ਮੇਰੇ ਕਿਉਂ ਬਾਤ ਪਏ ਹੋ?
ਅੱਛਾ, ਮੈਂ ਬਾਅਦ ਪੈ ਰਹੀ ਹਾਂ ਤੇਰੇ?
ਤੇ ਹੁਣ ਫਿਰ ਮੈਡਮ ਜੀ ਉਦੋਂ ਤੇ ਉਦੋਂ ਉਹ ਬੈੱਡਰੂਮ 'ਚ ਜ਼ਬਰਦਸਤੀ ਕੀਤੀ, ਉਦੋਂ ਬਲੈਕਮੇਲ ਕੀਤਾ ਮੈਨੂੰ, ਤੇ ਹੁਣ ਫਿਰ ਤੁਸੀਂ
ਤੈਨੂੰ ਦੱਸ, ਤੈਨੂੰ ਚਾਹੀਦਾ ਕੀ ਆ? ਪੈਸਾ ਚਾਹੀਦਾ? ਬੋਲ ਕਿੰਨਾ ਚਾਹੀਦਾ?
ਪੈਸਾ ਨਾਲੇ ਹੋਰ।
ਕਿੰਨਾ ਚਾਹੀਦਾ ਦੱਸ, ਮੈਂ ਦਊਂਗੀ ਤੈਨੂੰ।
ਨਹੀਂ, ਮੈਨੂੰ ਪੈਸੇ ਪੂਸੇ ਦੀ ਕੋਈ ਲੋੜ ਨਹੀਂ ਹੈਗੀ।
ਫਿਰ ਹੋਰ ਤੈਨੂੰ ਕਾਹਦੀ ਲੋੜ ਆ ਦੱਸ?
ਮੈਨੂੰ ਸਿਰਫ ਸੋਥੋਂ ਦੂਰ ਰਹਿਣ ਦੀ ਲੋੜ ਆ। ਉਹ ਕਰ ਦੋ ਕਿਰਪਾ, ਜਾਨ ਬਖਸ਼ ਦੋ ਮੇਰੀ।
ਪਰ ਮੈਂ ਨਹੀਂ ਦੂਰ ਹੋਣ ਦਿੰਦੀ ਤੈਨੂੰ ਆਪਦੇ ਤੋਂ।
ਆਹ ਕੀ ਗੱਲ ਮੈਡਮ ਜੀ, ਜਵਾਕਾਂ ਦੀ ਇੱਜ਼ਤ ਛੱਡ ਦਿਆ ਕਰੋ ਯਾਰ।
ਮੈਂ ਜਦੋਂ ਇੱਕ ਵਾਰੀ ਕਹਿਤਾ ਤਾਂ ਕਹਿਤਾ ਵੀ ਮੈਂ ਤੈਨੂੰ ਪਿਆਰ ਕਰਦੀ ਆ, ਮੈਂ ਨਹੀਂ ਦੂਰ ਹੋਣਾ ਚਾਹੁੰਦੀ ਤੇਰੇ ਤੋਂ,
ਤੇ ਫਿਰ ਮੈਂ ਵੀ ਇੱਕ ਵਾਰੀ ਕਹਿਤਾ, ਮੈਂ ਨਹੀਂ ਕਰਦਾ ਤਾਂ ਫਿਰ ਨਹੀਂ ਕਰਦਾ, ਜ਼ਬਰਦਸਤੀ ਆ ਇਹ ਕੋਈ?
ਚਾਹੇ ਜ਼ਬਰਦਸਤੀ ਨਾ।
ਹਰੇਕ ਵਾਰ ਤੁਸੀਂ।
ਕਿਉਂ ਪਰੇਸ਼ਾਨ ਹੁੰਨਾਗਾ ਤੂੰ ਜਦੋਂ ਮੈਂ ਤੇਰੇ ਨਾਲ? ਤੂੰ ਲਾ ਲਾ ਫਿਰ KiPPU ਜਿੰਨਾ ਵੀ ਜ਼ੋਰ ਲਾਉਣਾ, ਮੈਂ ਤਾਂ ਤੇਰੇ ਨਾਲ ਗੱਲ ਕਰਕੇ ਹਟੂੰਗੀ।
ਇਹਦਾ ਭੁਲੇਖਾ ਮੈਡਮ ਜੀ, ਮੈਂ ਮਾਲਕ ਦਾ ਖਾਧਾ ਹਰਾਮ ਨਹੀਂ ਕਰਦਾ। ਇੰਨੀ ਕੁ ਗੱਲ ਤੁਸੀਂ ਵੀ ਯਾਦ ਰੱਖਿਓ।
ਯਾਦ ਹੈ,
ਇੱਥੋਂ ਆਹ ਘਰ ਦਾ ਖਾਨਾ ਤੇ ਇਹ ਤੇ ਹਰਾਮ ਨਹੀਂ ਹੋਣ ਦਿੰਦਾ ਮੈਂ।
ਯਾਦ ਆ, ਕੋਈ ਗੱਲ ਨਹੀਂ ਮੇਰੇ, ਮੇਰੀ ਵੀ ਗੱਲ ਯਾਦ ਰੱਖੀ, ਮੈਂ ਤੇਰੇ ਨਾਲ ਗੱਲ ਕਰਕੇ ਹਟੂ ਨਾ ਚੱਕਰ, ਮੇਰੀ ਵੀ ਜਿੱਦ ਹੈ ਕਿ ਮੈਂ ਹਟਦੀ ਨਹੀਂ ਹੈਗੀ ਪਿੱਛੇ।
ਲਾ ਲਿਓ ਜ਼ੋਰ ਫਿਰ ਤੁਸੀਂ, ਲਾ ਲਓ ਫਿਰ ਤੁਸੀਂ ਜ਼ੋਰ ਜਿੰਨਾ ਵਾਹ ਲੱਗਦਾ ਤੁਹਾਡਾ।
ਕੋਈ ਗੱਲ ਨਹੀਂ ਮਿੱਠੇ।
ਕੋਈ ਗੱਲ ਨਹੀਂ, ਆਪਣੇ ਆਪ ਨੂੰ ਬਾਹਲੇ ਹੁਸ਼ਿਆਰ ਕਹਾਉਂਦੇ ਆ। ਜਿਹੜੇ ਘਰ ਦਾ ਖਾਈਏ ਉਹਦਾ ਹਰਾਮ ਨਹੀਂ ਕਰੀਦਾ ਹੁੰਦਾ। ਗਰੀਬ ਜ਼ਰੂਰ ਆ, ਪਰ ਇੰਨਾ ਨੀਚੇ ਡਿੱਗਿਆ ਹੋਇਆ ਨਹੀਂਗਾ।
ਚੱਲ ਯਾਰ ਕੰਮ ਨਿਬੜਿਆ, ਪਰੇ ਕਰਦੇ ਆਂ। ਹਾਂ, ਕਿਵੇਂ ਰਸਤਾ ਰੋਕ ਕੇ ਖੜ ਗਈ?
ਕਿਉਂ, ਮੇਰਾ ਹੱਕ ਨਹੀਂ ਰਸਤਾ ਰੋਕਣ ਦਾ?
ਉਹ ਜਨਾਬ ਮੈਂ ਤਾਂ ਊਂ ਕਰ ਦਾਂਗਾ, ਇਦਾਂ ਕਿਉਂ ਕਰਦੇ ਹੁੰਨੇ ਹੋਗੇ?
ਹੁਣ ਕਿੱਧਰ ਨੀਵੀਂ ਪਾ ਕੇ ਫੇਰ ਰੂਮ 'ਚ ਚੱਲਿਆ ਬਸ ਹਨਾ।
ਪਰ ਹੋਰ ਕੀ ਕਰਨਾ ਮੈਂ? ਹੂੰ,
ਹੋਰ ਤਾਂ ਕੋਈ ਕੰਮ ਹੀ ਨਹੀਂ ਆਪਾਂ ਨੂੰ, ਬਸ ਰੂਮ 'ਚ ਜਾ ਕੇ ਫੇਰ ਮੇਰੇ ਆਫਿਸ ਦਾ ਕੰਮ ਪਿਆ ਕਰਨ ਵਾਲਾ, ਮੈਨੂੰ ਆ ਕੰਮ ਕਰ ਲੈਣ ਦੇ, ਮੈਂ ਬੀਜੀ ਐ।
ਅੱਛਾ ਜੀ, ਹੋਰ ਕੌਣ ਕਰੂਗਾ ਜੀ?
ਕਰੋਗੇ ਤਾਂ ਤੁਸੀਂ, ਇੱਧਰ ਵੀ ਧਿਆਨ ਦੇ ਲਿਆ ਕਰੋ ਜਨਾਬ।
ਫੇਰ ਜੀ ਧਿਆਨ ਹੀ ਇੱਧਰ, ਹੋਰ ਕਿੱਧਰ ਹੋਣਾ? ਹੋਰ ਕਿੱਧਰ ਧਿਆਨ ਦਿੰਦਾ ਮੈਂ?
ਧਿਆਨ ਕੱਲਾ ਕੰਮ ਕੰਮ 'ਚ ਹੀ ਨਾ ਮੱਤ ਮਾਰੀ ਰੱਖਿਆ ਕਰ, ਕੱਲਾ ਪੈਸਾ ਵੀ ਨਹੀਂ ਕੰਮ।
ਅੱਜ ਮਾਲਕ ਸਾਹਿਬ ਜੀ ਹੋਣਗੇ, ਅੱਜ ਮੈਂ ਤਾਂ ਸਾਰੀ ਗੱਲ ਦੱਸ ਹੀ ਦੇਣੀ। ਹੋਰ ਸਾਹਿਬ ਜੀ?
ਹੈਂ, ਠੀਕ ਹੈ।
ਆ ਤੁਸੀਂ ਮੋਬਾਈਲ ਦਿੱਤਾ ਸੀਗਾ, ਆ ਮੈਂ ਪ੍ਰੂਫ ਭਾਲਦੇ ਸੀ, ਪ੍ਰੂਫ ਲਿਆ ਆ ਮੈਂ।
ਹੂੰ। ਅੱਛਾ।
ਮਾਲਕਣ ਦਾ ਪ੍ਰੂਫ ਲੈ ਆਇਆ।
ਅੱਛਾ।
ਅੱਜ ਮੈਂ ਸੁਬਾਹ ਭਾਂਡੇ ਮਾਂਜ ਰਿਹਾ ਸੀਗਾ, ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਗਿਆ ਅੱਜ ਫੇਰ ਉਵੇਂ ਜਿਵੇਂ ਪਹਿਲਾਂ ਕਰਦੇ ਸੀਗੇ।
ਹਾਂ। ਹੂੰ। ਹੂੰ।
ਬਸ ਫਰਕ ਇੰਨਾ ਕੁ ਮੈਂ ਉਦੋਂ ਰਿਕਾਰਡ ਕਰ ਲਿਆ ਸਾਰਾ ਕੁਝ।
ਅੱਛਾ।
ਤੁਸੀਂ ਹੁਣ ਆਪਦੇ ਕੰਨਾਂ ਨਾਲ ਸੁਣਿਓ।
ਚੱਲ ਚੱਲ, ਸੁਣਾ ਸੁਣਾ।
ਆਹ ਸੁਣਿਓ ਜੀ ਗੌਰ ਨਾਲ। ਜ਼ਬਰਦਸਤੀ ਆ।
ਜਮਾ ਜ਼ਬਰਦਸਤੀ ਹੈ, ਸ਼ਰੇਆਮ।
ਆਹ ਤਾਂ ਤੁਸੀਂ ਆਪਦਿਆਂ ਪਾਰ ਕਰ ਰਹੇ ਹੋ ਹੱਦਾਂ।
ਕੋਈ ਹੱਦ ਨਹੀਂ ਪਾਰ ਕਰ ਰਹੀ ਮੈਂ। ਜਦੋਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਮੈਂ ਤੈਨੂੰ ਪਿਆਰ ਕਰਦੀ ਹਾਂ, ਕਿਉਂ ਨਹੀਂ ਸਮਝ ਰਿਹਾ ਗੱਲ ਤੂੰ?
ਦੇਖ ਲਓ ਜੀ।
ਤੁਸੀਂ ਪਿਆਰ ਪਿਆਰ ਲਾ ਰੱਖੀ, ਮੈਂ ਨਹੀਂ ਕਰਦਾ।
ਫਿਰ ਕਿਉਂ ਨਹੀਂ ਕਰਦਾ ਹੈਗਾ? ਕੀ ਕਮੀ ਹੈ ਮੇਰੇ 'ਚ ਕੋਈ?
ਪਰ ਲੈ ਹੁਣ ਕਮੀ ਨਹੀਂ ਪਿਆਰ ਕਰ ਲਈ ਤੇ ਹੋਰ ਕੀ ਆ ਮੈਡਮ ਜੀ?
ਜ਼ਬਰਦਸਤੀ ਨਹੀਂ ਹੈਗੀ। ਮੈਂ ਜਦੋਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਨੂੰ ਤੇਰੇ ਤੋਂ ਪਿਆਰ ਚਾਹੀਦਾ, ਜੋ ਮੈਨੂੰ ਤੇਰੇ ਸਭ ਤੋਂ ਪਿਆਰ ਨਹੀਂ ਮਿਲਦਾ, ਕੋਈ ਮੇਰੀ ਜ਼ਰੂਰਤ ਪੂਰੀ ਨਹੀਂ ਹੁੰਦੀ, ਉਹ ਜ਼ਰੂਰਤ ਤੂੰ ਪੂਰੀ ਕਰ ਸਕਦਾ।
ਪਰ ਜੇ ਸੋਤ ਨੂੰ ਸਾਹ ਤੋਂ ਪਿਆਰ ਨਹੀਂ ਮਿਲ ਰਿਹਾ, ਫਿਰ ਇਹ ਚ ਮੇਰੀ ਕੀ ਗਲਤੀ ਆ? ਮੇਰੇ ਕਿਉਂ ਬਾਤ ਪਏ ਹੋ?
ਅੱਛਾ, ਮੈਂ ਬਾਤ ਫੇਰੀ ਹਾਂ ਤੇਰੇ?
ਤੇ ਹੁਣ ਫਿਰ ਮੈਡਮ ਜੀ ਉਦੋਂ ਤੇ ਉਦੋਂ ਉਹ ਬੈੱਡਰੂਮ 'ਚ ਜ਼ਬਰਦਸਤੀ ਕੀਤੀ, ਉਦੋਂ ਬਲੈਕਮੇਲ ਕੀਤਾ ਮੈਨੂੰ, ਤੇ ਹੁਣ ਫਿਰ ਤੁਸੀਂ
ਤੈਨੂੰ ਦੱਸ, ਤੈਨੂੰ ਚਾਹੀਦਾ ਕੀ ਆ? ਪੈਸਾ ਚਾਹੀਦਾ? ਬੋਲ, ਕਿੰਨਾ ਚਾਹੀਦਾ?
ਬਸ।
ਪੈਸੇ। ਆਹ ਦੇਖੋ ਜੀ, ਪੈਸੇ ਦਾ ਲਾਲਚ, ਉਦੋਂ ਬਲੈਕਮੇਲ ਕਰਦੇ ਆ। ਮੇਰੇ ਨਾਲ ਤਾਂ ਬਾਹਲੀ ਮਾੜੀ ਹੋਈ ਜਾਂਦੀ ਹੈ ਜੀ। ਮੈਂ
ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ?
ਹੁਣ ਸਰ ਜੀ ਯਕੀਨ ਤੁਸੀਂ ਕਿਵੇਂ ਕਰੋਗੇ? ਉੱਦੇ ਮੈਂ ਆਇਆ ਸੀਗਾ ਦਿਖਾਉਣ, ਉੱਦੇ ਤੁਸੀਂ ਮੇਰੀ ਗੱਲ ਮਸਾਂ ਮੰਨੀ।
ਵੀ ਬੰਦਾ ਦੱਸ ਤਾਂ ਸਕਦੀ ਹੈ ਮਾੜਾ ਮੋਟਾ ਗੱਲੀਂ ਬਾਤੀਂ ਵੀ ਆਹ ਹੋ ਰਿਹਾ ਹੈਗਾ।
ਆਹ ਹੁਣ ਪਹਿਲਾਂ ਤਾਂ ਥੋੜਾ ਮੋਟਾ ਗੱਲੀ ਬਾਤੀ ਸੀਗਾ, ਹੁਣ ਤਾਂ ਧੱਕੇ ਨਾਲ ਫੜ ਕੇ ਕਮਰੇ 'ਚ ਲਿਆਉਂਦੇ ਆ, ਬਲੈਕਮੇਲ, ਮੈਨੂੰ ਧਮਕੀਆਂ ਦਿੰਦੇ ਆ ਨੌਕਰੀ ਤੋਂ ਕੱਢਣ ਦੀ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ ਹੈਗੀ, ਮੈਂ ਹੈਗਾ, ਤੂੰ ਆਪਦੇ ਕੋਲੇ ਇਹ ਮੋਬਾਇਲ ਇਹ ਆਪਦੇ ਕੋਲੇ ਰੱਖੀ, ਜਦੋਂ ਮੈਂ ਬੁਲਾਇਆ ਤੈਨੂੰ ਉਦੋਂ ਆਈ, ਠੀਕ ਹੈ?
ਸਰ ਜੀ ਹੁਣ ਰਿਕਾਰਡਿੰਗ ਮੈਂ ਕਰ ਲਈ, ਪ੍ਰੂਫ ਵੀ। ਹਾਂਜੀ,
ਮੈਂ ਗੱਲ ਕਰਦਾ ਤੇਰਾ ਮੈਡਮ ਨਾਲ।
ਹੁਣ ਮੈਨੂੰ ਖਤਰਾ ਨਾ ਆਵੇ ਨੌਕਰੀ ਚੋਂ ਕੱਢ ਦੋ।
ਨਾ ਮੈਂ ਬੈਠਾ ਨਾ, ਤੂੰ ਟੈਨਸ਼ਨ ਨਾ ਲੈ ਯਾਰ, ਤੈਨੂੰ ਨੌਕਰੀ 'ਚੋਂ ਕੌਣ ਕੱਢ ਦੂ। ਬਾਕੀ ਸਿਰੇ ਤੂੰ ਮੇਰਾ ਸਾਥ ਦੇਈਂ ਅਤੇ ਪੈਸੇ ਟਕੇ ਦੀ ਕੋਈ ਗੱਲ ਨਹੀਂ, ਤੈਨੂੰ ਜੋਬ ਤੋਂ ਵੱਧ ਦੇਊਂਗਾ, ਜਿੰਨਾ ਤੇਰਾ ਬਣਦਾ ਉਹ ਤੋਂ ਦੁੱਗਣਾ ਦੇਊਂਗਾ ਤੈਨੂੰ, ਠੀਕ ਹੈ ਨਾ?
ਤੁਹਾਡੇ ਨਾਲ ਆ ਜੀ। ਮੈਂ ਨਮਕ ਨਹੀਂ ਹਰਾਮ ਕਰਦਾ ਜੀ, ਜਿਹੜੇ ਘਰ ਦਾ ਖਾ ਲਿਆ।
ਬਸ ਤੂੰ ਸਹੀ ਰਹਿਣਾ ਗਾ, ਕੁਛ ਮਰਜ਼ੀ ਕਹੀ ਜਾਵੇ ਇਹ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਸਬਕ ਮੈਂ ਸਿਖਾਊਂਗਾ, ਠੀਕ ਹੈ ਨਾ?
ਠੀਕ ਹੈ ਜੀ, ਠੀਕ।
ਬਾਕੀ ਸਿਰ ਇਹ ਚੀਜ਼ ਬਸ ਬਾਹਰ ਲੀਕ ਨਹੀਂ ਹੋਣੀ ਚਾਹੀਦੀ ਕਿਤੇ ਵੀ।
ਨਹੀਂ ਜੀ, ਨਹੀਂ ਜੀ, ਇਹ ਤਾਂ
ਇਹ ਗੱਲ ਯਾਦ ਨਹੀਂ, ਜੇ ਗੱਲ ਲੀਕ ਹੋ ਗਈ ਨਾ ਬਾਹਰ,
ਨਹੀਂ ਜੀ, ਵਿਸ਼ਵਾਸ ਰੱਖੋ, ਇਹ ਤਾਂ ਮੈਂ ਕਿੱਧਰ ਕਰਨੀ ਹੈ ਜੀ।
ਬਸ ਠੀਕ ਹੈ, ਮੈਂ ਤੈਨੂੰ ਦੱਸਦੀ, ਮੋਬਾਇਲ ਮੈਨੂੰ ਉਦੋਂ ਹੀ ਫੜਾਈ ਫਿਰ, ਉਹਨਾਂ ਚਿਰ ਮੋਬਾਇਲ ਤੂੰ ਆਪਦੇ ਕੋਲੇ ਰੱਖ, ਲੁਕੋ ਕੇ ਰੱਖ, ਠੀਕ ਹੈ ਨਾ?
ਬਸ ਉਦੋਂ ਆਪਦੇ ਕੋਲ ਫੋਨ। ਠੀਕ ਹੈ ਜੀ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਸਾਲੇ ਦੀ ਵੀ ਲੱਖਾਂ ਰੁਪਈਆ ਖਰਾਬ ਕਰਤਾ ਇਹਨੇ, ਵੀ ਹਾਲੇ ਟਾਈਮ ਹੀ ਨਹੀਂ ਦਿੰਦਾ ਹੈਗਾ ਮੈਂ।
ਹੂੰ, ਇਹ ਤਾਂ ਗਲਤ ਗੱਲ ਆ ਜੀ।
ਚੰਗਾ ਪੈਸਾ ਖਾਂਦੀ ਭੈਣ ਦਾ ਕੋਈ, ਸਾਰੇ ਸ਼ੌਂਕ ਪੂਰੇ ਕਰਦੀ ਹੈਗੀ, ਹੈਂ, ਕਾਸੇ ਚੀਜ਼ ਦੀ ਘਾਟ ਨਹੀਂ ਹੈਗੀ।
ਉਹੀ ਤਾਂ ਗੱਲ ਹੈ ਜੀ।
ਹੁਣ ਯਾਰ ਜੇ ਬੰਦਾ 2 ਮਿੰਟ ਚੱਲ ਹੁਣ ਰਾਤ ਨੂੰ ਤਾਂ ਹੁੰਦੀ ਹੈ ਕੋਲੇ, ਹੁਣ ਜੇ ਦਿਨੇ ਚੱਲ ਆ ਗਿਆ ਬੰਦਾ ਥੱਕਿਆ ਅੱਕਿਆ ਹੁੰਦਾ ਯਾਰ, ਸੌ ਹੁਣ ਕੰਮ ਧੰਦੇ ਤੈਨੂੰ ਪਤਾ ਹੈਗਾ ਯਾਰ ਬਿਜ਼ਨਸ 'ਚ ਕੀ ਹੁੰਦਾ, ਨਹੀਂ ਟਾਈਮ ਲੱਗਦਾ ਹੈਗਾ, ਇੰਨਾ ਤਾਂ ਉਹਨੂੰ ਵੀ ਐਡਜਸਟਮੈਂਟ ਕਰਨੀ ਚਾਹੀਦੀ ਹੈ ਨਾ।
ਹਾਂਜੀ, ਨਹੀਂ ਟਾਈਮ ਲੱਗਦਾ ਜੀ। ਮੈਂ ਕਿਹਾ ਸੀਗਾ, ਮੈਂ ਕਿਹਾ ਤੁਹਾਨੂੰ ਸਮਝਣਾ ਚਾਹੀਦਾ ਗਾ।
ਹਾਂ ਫੇਰ ਐਡੀ ਕੀ ਲੱਗੀ ਆ ਉਹਦੇ ਅੱਗ?
ਇਹ 'ਚ ਗੱਲ ਕੀ ਆ?
ਜ਼ਿਆਦੇ ਅੱਗ ਲੱਗੀ ਹੈਗੀ।
ਉਹ ਤਾਂ ਸਮਝਦੇ ਨਹੀਂ ਜੀ।
ਚੱਲ ਕੋਈ ਗੱਲ ਨੀ, ਉਹਨੂੰ ਮੈਂ ਦੱਸ ਦਾਂਗਾ। ਤੂੰ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਚੰਗਾ।
ਠੀਕ ਹੈ ਜੀ, ਠੀਕ ਹੈ ਜੀ।
ਕਰਦਾ ਮੈਂ ਫਿਰ ਹਿਸਾਬ ਚ ਅੱਜ ਤਾਂ ਉਹਦੇ, ਦੇਖਦੇ ਆਂ ਕਿ ਕਿੱਥੇ ਜਾਂਦੀ ਆ ਭੱਜ ਕੇ।
ਹਾਂਜੀ, ਆ ਗਏ।
ਆ ਗਿਆ।
ਪਾਣੀ ਲਿਆਵਾਂ?
ਨਾ, ਪਾਣੀ ਦੀ ਨਹੀਂ ਲੋੜ ਹੈਗੀ। ਹਟੀ ਨਹੀਂ ਫਿਰ ਹਨਾ ਕਾਂਡ ਕਰਨੋਂ, ਟਿਕਦੀ ਨਹੀਂ ਹੈਗੀ ਤੂੰ।
ਕਿਉਂ, ਕੀ ਹੋ ਗਿਆ ਜੀ?
ਹੱਥ ਚੋਂ ਨਿਕਲਦੀ ਜਾਂਦੀ ਹੈਗੀ। ਜਿੰਨਾ ਮੈਂ ਕਮਾਇਆ ਪੈਸਾ ਤੇਰੇ ਲਈ ਸੋਚਿਆ, ਮੈਂ ਹੱਡ ਘਸਾਈ ਜਾਂਦਾ ਗਾ।
ਕੀ ਹੋ ਗਿਆ ਫਿਰ? ਐਂ ਕਾਹਤੋਂ ਕਹਿ ਰਹੇ ਹੋ ਤੁਸੀਂ?
ਉਹ ਨੌਕਰ ਨਾਲ ਕੀ ਕਰਦੀ ਫਿਰਦੀ ਆ ਤੂੰ, ਮੈਨੂੰ ਉਹ ਦੱਸ।
ਕੁਛ ਨਹੀਂ।
ਕੀ ਕੁਛ ਨਹੀਂ? ਦੱਸ।
ਜਦੋਂ ਮੈਂ ਕਹਿ ਦਿੱਤਾ ਵੀ ਕੁਛ ਨਹੀਂ।
ਯਾਰੀਆਂ ਲਾਉਂਦੀ ਫਿਰਦੀ ਆ ਉਹਦੇ ਨਾਲ।
ਤੁਹਾਨੂੰ ਕਿਹਨੇ ਕਹਿਤਾ? ਕਿਉਂ ਤੁਸੀਂ?
ਅੱਛਾ, ਮੈਨੂੰ ਕੀ ਨਹੀਂ ਕਹਤਾ ਹੈ? ਮੂੰਹ ਤਾਂ ਰੰਗ ਤਾਂ ਤੇਰਾ ਉੱਡ ਗਿਆ, ਤੇਰਾ ਫੇਸ ਹੀ ਦੱਸੀ ਜਾਂਦਾ ਹੈਗਾ ਵੀ ਤੂੰ ਗਲਤ ਹੈਗੀ।
ਨਹੀਂ, ਤੁਸੀਂ ਕਿਉਂ ਐਂ ਕਹਿ ਰਹੇ ਹੋਗੇ? ਦੇਖੀ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆ ਰਿਹਾ।
ਹੁਣ ਪਿੱਛੇ ਹਟੀ ਜਾਂਦੀ ਹੈ, ਸਮਝ ਤਾਂ ਸਾਰਾ ਕੁਛ ਆ ਜੂ। ਰਿਕਾਰਡਿੰਗਾਂ ਸੁਣੀਆਂ ਨੇ ਮੈਂ, ਗਲਮੇ ਫੜ ਫੜ ਕੇ ਉਹਨੂੰ ਮਨਾਉਣੀ ਫਿਰਦੀ ਹੈਗੀ, ਪੈਸਾ ਤੋਲਦੀ ਫਿਰਦੀ ਆ ਉਹਦੇ ਪਿੱਛੋਂ।
ਕਿਹੜੀਆਂ ਰਿਕਾਰਡਿੰਗਾਂ?
ਦੱਸੀ ਮੈਨੂੰ।
ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਗਲਮਾ ਫੜ ਕੇ ਉਹ ਮੈਂ ਤਾਂ ਕਿਹਾ ਸੀ, ਇਹੋ ਜਿਹੀ ਕੋਈ ਗੱਲ ਨਹੀਂ ਕਰੀ ਸੀ।
ਗੱਲ ਗੱਲ ਕਿਉਂ ਨਹੀਂ ਹੈਗੀ? ਜੇ ਮੈਂ ਪ੍ਰੂਫ ਹੀ ਤੇਰੇ ਸਾਹਮਣੇ ਰੱਖਤਾ ਫੇਰ?
ਕਿਹੜਾ ਪ੍ਰੂਫ?
ਪ੍ਰੂਫ ਲੈ ਆਉਂਗਾ ਮੈਂ, ਉਹਨੇ ਰਿਕਾਰਡ ਕਰ ਰੱਖਿਆ ਫੋਨ ਤੇ।
ਫਿਰ ਪ੍ਰੂਫ ਲਿਆਓ ਪਹਿਲਾਂ, ਫਿਰ ਗੱਲ ਕਰੋ ਮੇਰੇ ਨਾਲ, ਠੀਕ ਹੈ?
ਅੱਛਾ ਜੀ, ਹੁਣ ਪ੍ਰੂਫ ਲਿਆਵਾਂ ਹੈ?
ਐਵੇਂ ਬੇਫਾਲਤੂ ਕਹਿਣ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ।
ਚੱਲ ਫਿਰ ਮੈਂ ਪ੍ਰੂਫ ਵੀ ਲਿਆਉਂਗਾ, ਫੇਰ ਤੇਰੇ ਨਾਲ ਕੀ ਬਣੂਗੀ ਮੈਨੂੰ ਐਂ ਦੱਸੀ। ਸਜ਼ਾ ਦੱਸ ਕਿਹੜੀ ਚੁਣੇਂਗੀ ਤੂੰ, ਹੈ ਦੱਸੀ ਫੇਰ।
ਜਦੋਂ ਕੋਈ ਗੱਲ ਹੀ ਨਹੀਂ ਹੈਗੀ, ਕਿਉਂ ਤੁਸੀਂ?
ਉਹ ਜੇ ਗੱਲ ਹੋਈ ਫੇਰ? ਤੂੰ ਮੈਨੂੰ ਐਂ ਦੱਸ ਮੈਂ ਕੀ ਕਰਾਂ ਤੇਰੇ ਨਾਲ।
ਜੋ ਤੁਹਾਡਾ ਮਨ ਕਰਿਆ।
ਲਿਆਵਾਂ ਫਿਰ ਫੋਨ ਫੜ ਕੇ?
ਤੁਸੀਂ ਪਹਿਲਾਂ ਪ੍ਰੂਫ ਲਿਆਓ, ਫਿਰ ਮੇਰੇ ਨਾਲ ਗੱਲ ਕਰੋ।
ਚੱਲ ਲਿਆਉਣਾ, ਇੱਥੇ ਹੀ ਬੈਠੀ ਰਹਿ।
ਕੀਤੀ ਉਦੋਂ ਬਲੈਕਮੇਲ ਕੀਤਾ ਮੈਨੂੰ ਤੇ ਹੁਣ ਫਿਰ ਤੁਸੀਂ
ਤੈਨੂੰ ਤੈਨੂੰ ਚਾਹੀਦਾ ਕੀ ਆ? ਪੈਸਾ ਚਾਹੀਦਾ? ਬੋਲ ਕਿੰਨਾ ਚਾਹੀਦਾ?
ਪੈਸਾ ਨਾਲੇ ਬੋਲਦਾ।
ਆਹ ਕੌਣ ਆ? ਭੂਤ ਹੈਗਾ ਇਹ? ਹੈ ਕੌਣ ਆ ਇਹ? ਕਿਹਦੀ ਆਵਾਜ਼ ਹੈਗੀ?
ਬਾਜ ਤਾਂ ਮੇਰੀ ਆ, ਫਿਰ ਜਿਹੜਾ ਤੁਸੀਂ ਸੋਚ ਰਹੇ ਹੋ ਉਹ ਗੱਲ ਤਾਂ ਨਹੀਂ ਹੈਗੀ।
ਹਾਂ, ਫਿਰ ਹੋਰ ਕੀ ਹੈ?
ਉਹ ਤਾਂ ਮੈਨੂੰ ਕੰਮ ਤੋਂ ਝਿੜਕ ਰਹੀ ਸੀਗੀ।
ਅੱਛਾ ਜੀ, ਆ ਕੰਮ ਹੋ ਗਿਆ। ਮੈਂ ਤੈਨੂੰ ਪਿਆਰ ਕਰਦੀ ਆ, ਪੈਸਾ ਚਾਹੀਦਾ ਗਾ ਹੈ। ਇਹ ਸ਼ਰੇਆਮ ਕਹਿ ਰਿਹਾ ਬਲੈਕਮੇਲ ਕਰਦੇ ਹੋ ਰੂਮ 'ਚ। ਆਹ ਕੀ ਹੈਗਾ? ਹਲੇ ਵੀ ਨਹੀਂ ਮੰਨਦੀ ਹੈਗੀ।
ਤੈਨੂੰ ਮੈਂ ਕਿੱਦਾਂ ਦਾ ਕਹੀ ਨਾ, ਸੁਧਰ ਜਾ, ਸੁਧਰ ਜਾ, ਸੁਧਰ ਜਾ, ਕਿਉਂ ਛਿੱਤਰ ਖਾਣੇ ਆ ਤੈਂ? ਚੰਮ ਦੇੜ ਦੂੰ ਮੈਂ ਤੇਰਾ। ਵੱਡੀ ਆਈ ਇੱਥੇ ਇਸ਼ਕ ਮਜਾਜਾਂ ਕਰਨਾ, ਤੈਨੂੰ ਸ਼ੰਗ ਸ਼ਰਮ ਨਹੀਂ ਆਉਂਦੀ? ਇੱਧਰ ਜਾਗ। ਉਹ ਹੈਲੋ, ਹੁਣ ਟਿਕਿਆ ਨਹੀਂ ਜਾਂਦਾ ਹੈਗਾ। ਤੈਨੂੰ ਕਰਦਾ ਕਿ ਨਾ ਸੁਧਰ ਜਾ, ਸੁਧਰ ਜਾ, ਇਹਦੀ ਵੀ ਜ਼ਿੰਦਗੀ ਬਰਬਾਦ ਕਰੀ ਨਾ। ਮੈਂ ਤਾਂ ਇਹਤੇ ਸ਼ੱਕ ਕਰੀ ਜਾਂਦਾ ਗਾ।
ਤੁਸੀਂ ਤਾਂ ਮੇਰੇ ਤੇ ਸ਼ੱਕ ਕਰਦੇ ਸੀ ਜੀ, ਆਹ ਦੇਖ ਲਿਆ ਹੁਣ ਸਾਰੀ ਸੱਚਾਈ ਤੁਹਾਡੇ ਸਾਹਮਣੇ ਆ।
ਦੱਸ ਹੁਣ ਕੀ ਕਰਾਂ, ਪਾਵਾਂ ਰੱਸਾ ਗਲ ਚ?
ਤੁਸੀਂ ਮੈਨੂੰ ਗਲਤ ਸਮਝੀ ਜਾਂਦੇ ਸੀਗੇ।
ਹੱਦ ਹੋ ਗਈ ਤੇਰੇ ਵਾਲੀ ਹੈ।
ਮੈਂ ਨਹੀਂ ਤੁਹਾਡਾ ਨਮਕ ਹਰਾਮ ਕਰਦਾ ਕਦੇ ਵੀ।
ਤੈਨੂੰ ਮੈਂ ਸੌਖੀ ਰੱਖਣ ਵਾਸਤੇ ਇੰਨੀ ਮਿਹਨਤ ਕਰੀ ਜਾਂਦਾ ਗਾ, ਫਿਰ ਕੀ ਹੋ ਗਿਆ ਜੇ ਚੱਲ ਟਾਈਮ ਨਹੀਂ ਲੱਗਿਆ ਹੈਗਾ, ਸਾਲ ਡੇਢ ਸਾਲ ਚ ਸਾਰਾ ਕੁਝ ਸੈੱਟ ਹੋ ਜੂਗਾ। ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਤੂੰ ਹੋਰ ਪਾਸੇ ਵਗ ਜੇ, ਇੱਜ਼ਤਾਂ ਰੋਲ ਦੇ। ਗੱਲਾਂ ਕਰਦੀ ਆ ਵੱਡੀਆਂ, ਦਫਾ ਹੋ ਜਾ ਅੱਖਾਂ ਸਾਹਮਣੇ ਮੇਰੇ। ਖੀਬ ਬਣੀ ਉਹਦੀ।
ਹੋ ਕਿੱਥੇ ਫਸ ਗਈ ਮੈਂ, ਹੁਣ ਮੈਂ ਕਿਵੇਂ ਬਚੂੰ ਇਹ ਤੋਂ? KiPPU ਨੇ ਤਾਂ ਨਾ ਸਾਰੇ ਖੇਚ ਪਾਤੀ ਸਾਰਾ ਕੁਛ ਹੀ। ਇਹਨੇ ਰਿਕਾਰਡਿੰਗ ਕਿਹੜੇ ਵੇਲੇ ਲਾ ਲਈ, ਇਹਨੂੰ ਕੁਛ ਸਮਝ ਨਹੀਂ ਆਈ ਹੈਗੀ। ਫੋਨ ਤਾਂ ਇਹਦੇ ਹੱਥ 'ਚ ਹੈ ਹੀ ਨਹੀਂ ਸੀ, ਰਿਕਾਰਡਿੰਗ ਕਿਸੇ ਹੋਰ ਨੇ ਤਾਂ ਨਹੀਂ ਕਰੀ? ਪਰ ਹੋਰ ਕੋਈ ਘਰੇ ਹੈ ਨਹੀਂ ਸੀਗਾ, ਰਿਕਾਰਡਿੰਗ ਹੋਈ ਤਾਂ ਹੋਈ ਕਿਵੇਂ? ਇਹ KiPPU ਦੇ ਮਨ 'ਚ ਕੁਛ ਚੱਲ ਰਿਹਾ ਹੈਗਾ, ਇਹ ਦੱਸਦਾ ਨਹੀਂ ਹੈਗਾ ਮੈਨੂੰ। ਪਰ ਹੁਣ ਮੈਂ ਕੀ ਕਰਾਂ? ਪਰ ਮੈਂ ਹੁਣ ਕਰਾਂ ਤਾਂ ਮੈਂ ਕੀ ਕਰਾਂ? ਹਾਂ, ਪਾਲਾ, ਪਾਲਾ ਬੌਸ, ਉਹ ਕਰੂ ਮੇਰੀ ਮਦਦ, ਹੋਰ ਕੋਈ ਨਹੀਂ ਕਰ ਸਕਦਾ।